1960 ਦੇ ਵਿੱਚ ਇਹ ਜਲ ਸੰਧੀ ਹੋਈ ਹੈ ਤੇ ਵਰਲਡ ਬੈਂਕ ਜਿਹੜਾ ਇਹਦਾ ਸਮਝੌਤਾ ਕਰਾਉਣ ਵਾਲਾ ਸੀ। ਆਪਣਾ ਸਤਲੁਜ, ਬਿਆਸ ਜਿਹੜਾ, ਉਹ ਪੰਜਾਬ ਦੇ ਇੱਧਰਲੇ ਹਿੱਸੇ ਆ ਗਏ। ਪਾਸੇ ਸੀ ਝਨਾਅ, ਜੇਹਲਮ ਤੇ ਸਿੰਧ, ਉਹ ਪਾਕਿਸਤਾਨ ਵਾਲੇ ਪਾਸੇ। ਪੰਜਾਬ ਨੂੰ ਇਸ ਟਾਈਮ ਪਾਣੀ ਦੀ ਬਹੁਤ ਲੋੜ ਆ। ਉਹ ਪਾਣੀ ਜੇ ਤਾਂ ਪੰਜਾਬ ਨੂੰ ਦਿੰਦੇ ਆ, ਫਿਰ ਤਾਂ ਪੰਜਾਬ ਨੂੰ ਫਾਇਦਾ। ਪਹਿਲਾ ਪਾਣੀ ਜਿਹੜਾ ਪੰਜਾਬ ਦਾ ਰਾਜਸਥਾਨ ਨੂੰ ਜਾ ਰਿਹਾ, ਉਹਦੇ ਵੀ ਨਾਲ ਜਿੱਥੇ ਜਾ ਵੀ ਰਿਹਾ ਉੱਥੇ ਜ਼ਮੀਨਾਂ ਖੁੱਲ੍ਹਣ। ਇਹ ਜੇ ਆਪਾਂ ਇੱਕ ਫਾਇਦਾ ਹੋਊਗਾ ਤਾਂ, ਨਹੀਂ ਤਾਂ ਫਿਰ ਇਹ ਆ ਵੀ ਆਪਾਂ ਗੁਆਂਢ ਮੱਥੇ ਐਵੇਂ ਆਪਾਂ ਲੜੀ ਜਾਈਏ, ਪਾਈਪਲਾਈਨ ਕੋਈ ਪਾ ਕੇ ਤੀਜਾ ਲੈ ਜੇ।
ਤੀਜਾ ਪਾਣੀ ਤੀਜਾ ਲੈ ਜੇ।
ਉਹਦਾ ਆਪਾਂ ਨੂੰ ਕੋਈ ਫਾਇਦਾ? ਆਪਣੀ ਜੱਟਾਂ ਵਾਲੀ ਮੱਤ ਜਿਹੜੀ ਆਪਾਂ ਉਹ 'ਚ ਵੇਖੀਏ ਤਾਂ ਫਿਰ ਤਾਂ ਕੋਈ ਫਾਇਦਾ ਨਹੀਂ ਜੀ। ਪੰਜਾਬ ਦੇ ਨਹਿਰਾਂ ਦਾ ਨੈਟਵਰਕ ਉਹਦੇ ਨਾਲ ਹੀ ਡਿਵੈਲਪ ਕਰਨਾ ਪਊ। ਜੇ ਟ੍ਰੀਟੀ ਤੋੜਦੇ ਆ ਤਾਂ ਕਿਤੇ ਨਾ ਕਿਤੇ ਇਹ ਲੜਾਈ ਦਾ ਕਾਰਨ ਵੀ ਬਣ ਸਕਦਾ, ਆਪਣੇ ਬਾਰਡਰ ਤੇ ਲੜਾਈ ਵੀ ਖੁੱਲ੍ਹ ਸਕਦੀ ਇਸ ਮਸਲੇ 'ਚ।
ਮਤਲਬ ਪਾਣੀ ਦੀ ਜੰਗ ਜਿਹੜੀ ਸ਼ੁਰੂ ਹੋਊਗੀ, ਉਹ ਯੁੱਧ ਦਾ ਰੂਪ ਲੈ ਸਕਦੀ ਹੈ।
ਹਾਂਜੀ, ਲੈ ਸਕਦੀ ਆ, ਉਹ ਵੀ ਲੈ ਸਕਦੀ ਆ।
ਦੇਸ਼ ਵਿਦੇਸ਼ 'ਚ ਵਸਦੇ ਪੰਜਾਬੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਆਪਣਾ ਜਸਵਿੰਦਰ ਸਿੰਘ ਸੰਧੂ ਅਤੇ ਤੁਸੀਂ ਦੇਖ ਰਹੇ ਹੋ Uday Punjab ਚੈਨਲ। ਅੱਜ ਸਾਡੇ ਦਰਮਿਆਨ ਪਹੁੰਚੇ ਆ ਪੰਜਾਬ ਦੀ ਉਹ ਹਸਤੀ ਜਿਹੜੀ ਪੰਜਾਬ ਦਾ ਦਰਦ ਲੈ ਕੇ ਘੁੰਮਦੀ ਹੈ, ਪੰਜਾਬ ਦੇ ਮਸਲਿਆਂ ਨੂੰ ਉਭਾਰਦੀ ਹੈ, ਪੰਜਾਬ ਦੀ ਖੁਸ਼ਹਾਲੀ ਲੋਚਦੀ ਹੋਈ ਦਰ ਦਰ ਤੇ ਆਵਾਜ਼ ਬੁਲੰਦ ਕਰਦੀ ਰਹੀ ਹੈ। ਮਿਸਲ ਸਤਲੁਜ ਦੇ ਕਰਤਾ ਧਰਤਾ ਨੌਜਵਾਨ ਦਵਿੰਦਰ ਸਿੰਘ ਸੇਖੋਂ। ਆਪਾਂ ਸਭ ਤੋਂ ਪਹਿਲਾਂ ਇਹਨਾਂ ਦਾ ਸਵਾਗਤ ਕਰਦੇ ਹਾਂ। ਸੇਖੋਂ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਆਪਾਂ ਸੇਖੋਂ ਸਾਹਿਬ ਨਾਲ ਅੱਜ ਗੱਲ ਕਰਾਂਗੇ ਪੰਜਾਬ ਦੇ ਪਾਣੀਆਂ ਤੇ, ਜਿਹੜਾ ਸਿੰਧ ਜਲ ਸੰਧੀ ਦਾ ਸਮਝੌਤਾ ਰੱਦ ਕੀਤਾ ਭਾਰਤ ਨੇ। ਅੰਤਰਰਾਸ਼ਟਰੀ ਮਾਮਲਾ ਹੈ। ਭਾਰਤ ਨੇ ਇੱਕ ਪਾਸੜ ਫੈਸਲਾ ਲਿਆ, ਲਵੇ ਵੀ ਕਿਉਂ ਨਾ, ਕਿਉਂਕਿ ਪਹਿਲਗਾਮ ਅੰਦਰ ਆਤੰਕ ਹਮਲਾ ਹੋਇਆ, 25 ਤੋਂ ਵਧੇਰੇ ਜਿਹੜੀਆਂ ਮਨੁੱਖੀ ਜਾਨਾਂ ਉਹ ਚਲੀਆਂ ਗਈਆਂ। ਉਸ ਰੋਸ ਵਜੋਂ, ਉਸ ਗੁੱਸੇ ਤੋਂ ਬਾਅਦ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਵੱਖ-ਵੱਖ ਫੈਸਲੇ ਲਏ ਆ, ਜਿਨ੍ਹਾਂ ਚੋਂ ਇੱਕ ਫੈਸਲਾ ਸਿੰਧ ਜਲ ਸੰਧੀ ਨੂੰ ਰੱਦ ਕਰਨ ਦਾ ਹੈ। ਇਹ ਸੰਧੀ ਰੱਦ ਹੋਣ ਨਾਲ ਪੰਜਾਬ ਤੇ ਕੀ ਅਸਰ ਪਵੇਗਾ? ਪੰਜਾਬ ਲਈ ਇਹ ਖੁਸ਼ੀ ਕਿ ਚੇਤਾਵਨੀ? ਇਹਨਾਂ ਸਾਰੇ ਵਿਸ਼ਿਆਂ ਤੇ ਆਪਾਂ ਗੱਲ ਕਰਦੇ ਹੋਏ ਸੇਖੋਂ ਸਾਹਿਬ ਦੇ ਆਪਾਂ ਸੁਝਾਅ ਤੁਹਾਡੇ ਰੂਬਰੂ ਕਰਾਂਗੇ। ਸੇਖੋਂ ਸਾਹਿਬ, ਸਭ ਤੋਂ ਪਹਿਲਾਂ ਇਹ ਤੇ ਚਰਚਾ ਕਰੋ ਵੀ ਜਿਹੜਾ ਜਲ ਸੰਧੀ ਸੀ, ਸਿੰਧ ਜਲ ਸੰਧੀ, ਇਹਦੇ ਬਾਰੇ ਚਰਚਾ ਕਰੋ, ਇਹ ਕਦੋਂ ਹੋਈ ਤੇ ਕਿਹਦੇ ਕਿਹਦੇ ਦਰਮਿਆਨ ਹੋਈ?
ਵੇਖੋ, ਮੁੱਢਲੇ ਤੌਰ ਤੇ ਇਹ 1960 ਦੇ ਵਿੱਚ ਇਹ ਜਲ ਸੰਧੀ ਹੋਈ ਹੈ, ਜਿਹਦੇ ਵਿੱਚ ਹਿੰਦੁਸਤਾਨ ਅਤੇ ਪਾਕਿਸਤਾਨ ਦੋਵਾਂ ਦੇ ਵਿੱਚ ਹੋਈ। ਤੇ ਵਰਲਡ ਬੈਂਕ ਜਿਹੜਾ ਇਹਦਾ ਸਮਝੌਤਾ ਕਰਾਉਣ ਵਾਲਾ ਸੀ ਵਿੱਚ, ਵਰਲਡ ਬੈਂਕ ਨੇ ਸਮਝੌਤਾ ਕਰਾਇਆ।
ਤਾਂ ਮਤਲਬ ਇਹ ਵੀ ਜਿਹੜਾ ਪੰਜਾਬ ਕੋਲੇ ਜਿਹੜੇ ਸੀਗੇ ਛੇ ਦਰਿਆ ਸੀ। ਹਾਂਜੀ। ਠੀਕ ਹੈ, ਉਹ ਦਰਿਆਵਾਂ ਦੀ 1947 ਚ ਜਦੋਂ ਵੰਡ ਹੋਈ, ਆਪਸੀ ਵੰਡ ਹੋਈ, ਅੱਡ ਹੋਏ ਦੋਨੋਂ ਦੇਸ਼।
ਹਾਂਜੀ, ਹਾਂਜੀ।
ਤੇ ਉਹਦੇ ਚ ਪਾਣੀਆਂ ਦਾ ਰੌਲਾ ਪੈ ਗਿਆ। ਫਿਰ ਵਰਲਡ ਬੈਂਕ ਨੇ ਇਹ ਵਿੱਚ ਪੈ ਕੇ ਕਿਹੜੇ ਕਿਹੜੇ ਦਰਿਆ ਕਿਹਦੇ ਕਿਹਦੇ
ਹਾਂਜੀ, ਅਸਲ ਵਿੱਚ ਜਦੋਂ ਆਪਾਂ ਪਿਛੋਕੜ ਵੇਖਦੇ ਹਾਂ 47 ਤੋਂ ਪਹਿਲਾਂ ਦਾ, ਤਾਂ 47 ਤੋਂ ਪਹਿਲਾਂ ਬਹੁਤ ਸਾਰਾ ਨੈਟਵਰਕ ਜਿਹੜਾ ਅੰਗਰੇਜ਼ਾਂ ਨੇ ਨਹਿਰਾਂ ਦਾ ਬਣਾਇਆ ਸੀ। ਉਹਦੇ ਵਿੱਚ ਜਿਹੜਾ ਚੜ੍ਹਦਾ ਪਾਸਾ, ਜਿਹੜਾ ਵੰਡ ਹੋਈ, ਜਿਹੜਾ ਆਪਣੇ ਵਾਲਾ ਪਾਸਾ ਆਇਆ, ਉਹਦੇ 'ਚ ਇੱਕ ਤਾਂ ਸਰਹੰਦ ਕਨਾਲ ਸਿਸਟਮ ਜਿਹੜਾ ਰੋਪੜ ਤੋਂ ਨਿਕਲਦਾ ਹੈ ਸਤਲੁਜ ਦਰਿਆ 'ਚੋਂ, ਉਹ ਇਕੱਲਾ ਪੁਰਾਣਾ ਸੀਗਾ। ਇੱਕ ਜਿਹੜੇ ਦੂਜਾ ਹੈੱਡਵਰਕ ਸੀ ਆਪਣਾ, ਆਪਾਂ ਫਿਰੋਜ਼ਪੁਰ ਬੈਠੇ ਹਾਂ ਹੁਸੈਨੀ ਵਾਲਾ, ਇੱਥੋਂ ਦੋ ਨਹਿਰਾਂ ਨਿਕਲਦੀਆਂ ਸੀ, ਇੱਕ ਈਸਟਰਨ ਕਨਾਲ ਤੇ ਦੂਜੀ ਜਿਹੜਾ ਰਾਜਸਥਾਨ ਨੂੰ ਪਾਣੀ ਜਾਂਦੀ ਸੀ ਗੰਗ ਕਨਾਲ। ਤੇ ਇੱਕ ਅੱਪਰ ਬਾਰੀ ਬਿਸਤ ਕਨਾਲ ਸੀਗੀ, ਦੁਆਬ ਕਨਾਲ। ਇਹ ਤਕਰੀਬਨ ਤਿੰਨ ਚਾਰ ਸੀ, ਤਿੰਨਾਂ ਚਾਰਾਂ ਚੋਂ ਇੱਕ ਤਾਂ ਰਾਜਸਥਾਨ ਨੂੰ ਚਲੀ ਗਈ, ਤਿੰਨ ਹੀ ਪੰਜਾਬ ਦੇ ਵਿੱਚ ਸੀਗੀਆਂ। ਤਾਂ ਜ਼ਿਆਦਾ ਪਾਣੀ ਜਿਹੜਾ ਸਤਲੁਜ ਦਾ, ਬਿਆਸ ਦਾ ਇਕੱਠਾ ਹੋ ਕੇ ਅਖੀਰ ਤੇ ਸੁਲੇਮਾਨਕੀ ਹੈੱਡਵਰਕਸ ਤੋਂ ਬਹਾਵਲਪੁਰ ਦੇ ਏਰੀਏ ਨੂੰ, ਉੱਥੋਂ ਤਿੰਨ ਨਹਿਰਾਂ ਨਿਕਲਦੀਆਂ ਸੀਗੀਆਂ ਅੱਡੋ ਅੱਡ ਸੁਲੇਮਾਨਕੀ ਤੋਂ। ਉਹ ਜਿਹੜਾ ਆਪਾਂ ਕਹਿੰਦੇ ਬਾਰ ਆਬਾਦ ਕੀਤੇ ਜਾਂ ਜਿਹੜਾ ਕੀਤੇ, ਉਸ ਏਰੀਏ 'ਚੋਂ ਪਾਣੀ ਜਾ ਰਿਹਾ ਸੀਗਾ। ਹੁਣ 47 ਦੀ ਵੰਡ ਹੋ ਗਈ ਤਾਂ ਜਿਹੜਾ ਪਾਣੀ ਦਾ ਨੈਚੁਰਲ ਫਲੋ ਸੀ, ਕਿਉਂਕਿ ਇਹ ਦਰਿਆਵਾਂ ਦਾ ਜਿਹੜੇ ਪੰਜਾਬ ਨੂੰ ਆਏ, ਉਹਨਾਂ ਦਾ ਐਂਡ ਪਾਕਿ+ਸਤਾਨ 'ਚ ਹੁੰਦਾ ਸੀ। ਤਾਂ ਉਸ ਟਾਈਮ ਫਿਰ ਇਹਨਾਂ ਦਾ ਜਿਹੜਾ ਰੌਲਾ ਪਿਆ, ਉਹਦੀ ਸੰਧੀ ਹੋਈ। ਤਾਂ ਮੋਟੀ ਮੋਟੀ ਉਹ ਗਿਣੀਏ ਤਾਂ ਜਿਹੜੇ ਤਿੰਨ ਦਰਿਆ ਚੜ੍ਹਦੇ ਵਾਲੇ ਸੀ ਆਪਣਾ ਸਤਲੁਜ, ਬਿਆਸ ਤੇ ਰਾਵੀ, ਉਹ ਪੰਜਾਬ ਦੇ ਇੱਧਰਲੇ ਹਿੱਸੇ ਆ ਗਏ ਤੇ ਜਿਹੜੇ ਤਿੰਨ ਦਰਿਆ ਦੂਜੇ ਪਾਸੇ ਸੀ, ਚਨਾਹ, ਜੇਹਲਮ ਤੇ ਸਿੰਧ, ਉਹ ਪਾਕਿ+ਸਤਾਨ ਵਾਲੇ ਪਾਸੇ ਆ ਗਏ।
ਹੁਣ ਜਿਹੜੀ ਗੱਲ ਚੱਲੀ ਆ ਸਿੰਧ ਜਲ ਸੰਧੀ ਜਿਹੜੀ 1960 ਚ ਹੋਈ ਸੀ, ਅੱਜ ਮਸਲਾ ਉਹ ਆਇਆ ਖੜ੍ਹਾ ਹੈ। ਉਹ ਪਾਣੀ ਰੋਕਣ ਲਈ ਭਾਰਤ ਨੇ ਐਲਾਨ ਕਰ ਦਿੱਤਾ ਹੈ। ਉਹ ਸਮਝੌਤਾ ਰੱਦ ਕਰਨ ਦੇ, ਸਸਪੈਂਡ ਕਰਨ ਦੇ ਜਿਹੜੇ ਆਪਾਂ ਸਭ ਨੇ ਐਲਾਨ ਸੁਣਿਆ, ਇਹਦਾ ਪੰਜਾਬ ਤੇ ਕੀ ਅਸਰ ਹੋਊਗਾ?
ਹਾਂਜੀ, ਇਹ ਮੋਟੇ ਤੌਰ ਤੇ ਜਿਹੜੀ ਇਹ ਜਲ ਸੰਧੀ ਹੋਈ, ਉਹ 'ਚ ਜਦੋਂ ਆਪਾਂ ਦਰਿਆਵਾਂ ਦੀ ਕਪੈਸਿਟੀ ਗਿਣੀਏ, ਜਿਹੜੇ ਪੰਜਾਬ ਵਾਲੇ ਪਾਸੇ ਦਰਿਆ ਸੀ, ਇਹ ਸਤਲੁਜ 12-13 MAF ਦਾ ਦਰਿਆ ਹੈ, ਬਿਆਸ 10 ਕੁ ਦਾ ਤੇ ਰਾਵੀ 6 ਕੁ ਦੀ ਹੈ, 6 MF ਦੀ। ਦੂਜੇ ਜਿਹੜੇ ਦਰਿਆ ਉਹ ਜੇਹਲਮ ਤੇ ਚਨਾਹ ਦੋਵੇਂ ਹੀ 23-23 ਮਿਲੀਅਨ ਏਕੜ ਫੁੱਟ ਦੇ ਵੱਡੇ ਦਰਿਆ ਤੇ ਸਿੰਧ ਤਾਂ ਬਹੁਤ ਵੱਡਾ ਦਰਿਆ ਹੈ। ਉਹ ਤਕਰੀਬਨ ਉਹ 70-80 ਮਿਲੀਅਨ ਏਕੜ ਫੁੱਟ ਦਾ ਦਰਿਆ, ਬਹੁਤ ਜ਼ਿਆਦਾ ਵੱਡਾ। ਤਾਂ ਉਸ ਟਾਈਮ ਪੰਜਾਬ ਨੂੰ, ਜਿਵੇਂ ਮੈਂ ਪਹਿਲਾਂ ਕਿਹਾ ਵੀ ਅਖੀਰ ਸਾਰਾ ਪਾਣੀ ਜਿਹੜਾ ਐਂਡ ਉਹ ਚਲਾ ਜਾਂਦਾ ਸੀਗਾ ਪਾਕਿ+ਸਤਾਨ ਵਾਲੇ ਪਾਸੇ, ਪੰਜਾਬ ਉੱਧਰ ਡਿੱਗਦਾ ਸੀ, ਉਹ ਉਸ ਏਰੀਏ ਨੂੰ ਇਰੀਗੇਟ ਕਰਦਾ ਸੀ। ਤਾਂ ਉਹਦੇ ਵਿੱਚੋਂ ਉਸ ਟਾਈਮ ਆਪਾਂ ਨੂੰ ਕੁਛ 8 ਕੁ ਮਿਲੀਅਨ ਏਕੜ ਫੁੱਟ ਪਾਣੀ ਮਿਲਿਆ ਜਿਹੜਾ ਜਾ ਰਿਹਾ ਸੀਗਾ, ਕਿਉਂਕਿ ਸਤਲੁਜ ਦਾ ਪਾਣੀ ਆਪਣਾ ਹੁਸੈਨੀ ਵਾਲੇ ਤੋਂ ਜਾ ਰਿਹਾ ਸੀ। ਤਾਂ ਭਾਰਤ ਨੇ ਫਿਰ ਹੈੱਡਵਰਕਸ ਆਪਣਾ ਹਰੀਕੇ ਪੱਤਣ ਬਣਾਇਆ, ਉਹਦੇ ਚੋਂ ਦੋ ਨਹਿਰਾਂ ਕੱਢੀਆਂ ਗਈਆਂ, ਜਿਹੜੀ ਇੱਕ ਪੰਜਾਬ ਨੂੰ ਕੁਛ ਪਾਣੀ ਦਿੰਦੀ ਹੈ, ਜਿਹੜੀ ਸਰਹੰਦ ਫੀਡਰ ਵੱਜਦੀ ਆ, ਦੂਜਾ ਜ਼ਿਆਦਾ ਪਾਣੀ ਰਾਜਸਥਾਨ ਨੂੰ ਚਲਾ ਗਿਆ। ਸੋ ਉਸ ਟਾਈਮ ਜਿਹੜਾ ਕਹਾਣੀ ਇਹ ਹੋਈ ਵੀ ਜਿਹੜਾ ਪਾਣੀ ਪੰਜਾਬ ਨੂੰ ਮਿਲਣਾ ਸੀ ਉਦੋਂ, ਉਹ ਚੋਂ ਮੋਟਾ ਪਾਣੀ ਰਾਜਸਥਾਨ ਨੂੰ ਦੇਤਾ। ਉਹਦੀ ਉਦੋਂ ਪਲੀ ਇਹਨਾਂ ਨੇ ਇਹ ਲਈ ਗਈ, ਕਿਉਂਕਿ ਦੋਨੇ ਪਾਸੇ ਰੌਲਾ ਪੈ ਰਿਹਾ ਸੀ, ਪਾਕਿ+ਸਤਾਨ ਆਂਹਦਾ ਸੀ ਇਹ ਪਾਣੀ ਕਿੱਥੇ ਲੈ ਜਾਣਾ ਹੈ? ਤੁਹਾਡੇ ਕੋਲ ਤਾਂ ਪਾਣੀ ਪਹਿਲਾਂ ਜਿੰਨਾ ਕੁ ਏਰੀਆ, ਕਿਉਂਕਿ ਨੈਟਵਰਕ ਅੰਗਰੇਜ਼ਾਂ ਵੇਲੇ, ਮੈਂ ਜਿਵੇਂ ਪਹਿਲਾਂ ਦੱਸਿਆ ਸਰ, ਤਿੰਨ ਨਹਿਰਾਂ ਹੀ ਸੀ ਇੱਧਰ। ਪਾਕਿ+ਸਤਾਨ ਕੋਲੇ ਨਹਿਰਾਂ ਦਾ ਨੈਟਵਰਕ ਅੰਗਰੇਜ਼ਾਂ ਨੇ ਉਸ ਸਾਈਡ ਜ਼ਿਆਦਾ ਹੀ ਬਣਾਇਆ ਸੀਗਾ।
ਤਾਂ ਉਦੋਂ ਇਹ ਪਲੀ ਲਈ ਗਈ ਵੀ ਉੱਧਰੋਂ ਜਿਹੜੇ ਬੰਦੇ ਉੱਜੜ ਕੇ ਆ ਰਹੇ ਆ, ਕਿਉਂਕਿ ਆਪਣੇ ਬੰਦਿਆਂ ਕੋਲ ਜਾਇਦਾਦਾਂ ਬਹੁਤ ਜ਼ਿਆਦਾ ਸੀ ਉੱਧਰ, ਤਾਂ ਉਹਦਾ ਜਿਹੜਾ ਅਸੀਂ ਜ਼ਮੀਨਾਂ ਪਾਣੀ ਨਾਲ ਆਬਾਦ ਕਰਾਂਗੇ ਰਾਜਸਥਾਨ, ਤਾਂ ਉਹ ਜ਼ਮੀਨ ਦਿਆਂਗੇ। ਜਿਹੜੀ ਗੱਲ ਤੁਸੀਂ ਆਖੀ ਪੰਜਾਬ ਨੂੰ ਫਾਇਦਾ ਹੋਊ ਕਿ ਨੁਕਸਾਨ, ਜਿਹੜਾ ਪਹਿਲਾ ਪਾਣੀ ਮਿਲਿਆ ਉਹ ਪੰਜਾਬ ਨੂੰ ਦਿੱਤਾ ਨਹੀਂ ਗਿਆ ਤੇ ਉਹ ਪਾਣੀ ਚੱਕ ਕੇ ਗਾਂਹ ਰਾਜਸਥਾਨ ਨੂੰ ਦੇਤਾ, ਤੇ ਰਾਜਸਥਾਨ 'ਚ ਜਿਵੇਂ ਆਪਾਂ ਨੂੰ ਪਤਾ ਆਪਾਂ ਜ਼ਮੀਨ ਨਹੀਂ ਲੈ ਸਕਦੇ। ਸੋ ਉਹ ਸਾਰੇ ਦਾ ਉਸ ਟਾਈਮ ਦਾ ਆਪਾਂ ਨੂੰ ਕੋਈ ਫਾਇਦਾ ਨਹੀਂ ਹੋਇਆ। ਉਹ ਉਸੇ ਸੰਦਰਭ 'ਚ ਹੀ ਅੱਗੇ ਵੇਖਣਾ ਪਊ ਆਪਾਂ ਨੂੰ।
ਹਾਂ, ਬਿਲਕੁਲ ਸੇਖੋਂ ਸਾਹਿਬ, ਗੱਲ ਬਿਲਕੁਲ ਸਹੀ ਹੈ ਵੀ ਜਿਹੜੇ ਪੰਜਾਬ ਦੇ, ਜਿਵੇਂ ਕਹਿੰਦੇ ਆ ਦਰਿਆਵਾਂ, ਜਿੱਥੋਂ ਦੀ ਦਰਿਆ ਲੰਘਦੇ ਆ, ਉਹਨਾਂ ਦਾ ਜਿਹੜਾ ਹੱਕ, ਰਿਪੇਰੀਅਨ ਜਿਹੜਾ ਕਾਨੂੰਨ ਕਹਿੰਦਾ, ਉਹਨਾਂ ਦਾ ਜ਼ਿਆਦਾ ਹੱਕ ਹੁੰਦਾ।
ਹਾਂਜੀ।
ਹੁਣ ਜਦੋਂ ਪਾਣੀ ਮੁੜ ਕੇ ਆ ਗਿਆ, ਜੇ ਪੰਜਾਬ 'ਚ ਉਹਨੂੰ ਸੰਭਾਲਣ ਦੇ ਪ੍ਰਬੰਧ ਨਾ ਹੋਏ, ਜਗ੍ਹਾ ਜਗ੍ਹਾ ਡੈਮ ਨਾ ਬਣੇ, ਨਾਲੇ, ਸੇਮ ਨਾਲੇ, ਨਹਿਰਾਂ ਨਾ ਵਗੀਆਂ, ਤੇ ਕੀ ਪੰਜਾਬ ਦੀ ਜਿਹੜੀ ਧਰਤੀ ਹੈ ਇਹ ਪਾਣੀ ਨੂੰ ਸਾਂਭ ਲਊਗੀ? ਹੜ੍ਹ ਨਾ ਆਉਣਗੇ?
ਨਹੀਂ, ਇਹਦੇ ਵਿੱਚ ਨਾ ਜੀ ਵੇਖੋ, ਪਹਿਲਾਂ ਤਾਂ ਜਿਹੜਾ ਇਹ ਇੱਕ ਵਾਰੀ ਇਹਨਾਂ ਨੇ ਸਸਪੈਂਡ ਕਰੀ ਆ, ਦਬਾਅ ਪਾਉਣ ਲਈ ਹੁੰਦਾ ਮੁਲਕਾਂ ਦਾ।
ਜੀ।
ਦੂਜੀ ਗੱਲ ਇਹ ਆ ਵੀ ਸਾਰਾ ਪਾਣੀ ਨਹੀਂ ਇੱਧਰ ਲਿਆਇਆ ਜਾ ਸਕਦਾ, ਕਿਉਂਕਿ ਉਹਦੀ ਜਿਹੜੀ ਜੀਓਗ੍ਰਾਫੀ ਉਹ ਜਿਹੀ ਹੈ, ਢਲਾਣ ਉੱਧਰ ਨੂੰ ਆ।
ਹਾਂ।
ਤਾਂ ਪਾਣੀ ਜਿਹੜਾ ਅਸਲ ਇਹਦੇ ਵਿੱਚ ਮਸਲਾ ਦੋ ਟ੍ਰਿਬਿਊਟਰੀਜ਼ ਆ, ਭਾਗਾ ਤੇ ਚੰਦਰਾ।
ਜੀ।
ਇਹ ਹਿਮਾਚਲ ਚੋਂ ਨਿਕਲਦੀਆਂ।
ਜੀ।
ਮੋਟਾ ਜਿਹਾ ਮੈਂ ਪਹਿਲਾਂ ਵੀ ਜੇ ਗੱਲ ਕਰਾਂ ਵੀ ਜਿਹੜੀ ਪਹਿਲਾਂ ਵੰਡ ਹੋਈ ਸੀ ਵੀ ਜਿਹੜੇ ਇਲਾਕੇ ਹਿੰਦੁਸਤਾਨ ਚੋਂ ਦਰਿਆ ਨਿਕਲਦੇ ਸੀ ਹਿਮਾਚਲ ਚੋਂ, ਉਹ ਤਿੰਨੇ ਆਪਣੇ ਪੰਜਾਬ ਵਾਲੇ ਪਾਸੇ ਨੂੰ ਦੇ ਤੇ, ਜਿਹੜੇ ਕਸ਼ਮੀਰ ਚੋਂ ਨਿਕਲਦੇ ਸੀ ਉਹ ਉਧਰ ਦੇ ਤੇ, ਪਾਕਿਸਤਾਨ ਨੂੰ ਦੇ ਤੇ। ਇਹਦੇ 'ਚ ਜਿਹੜੀ ਆਪਣੀ ਜਿਹਲਮ ਨਦੀ ਆ, ਉਹਦੇ ਵਿੱਚ ਦੋ ਟ੍ਰਿਬਿਊਟਰੀਜ਼ ਹਿਮਾਚਲ ਚੋਂ ਜਾਂ ਇਸ ਪਾਸਿਓਂ ਨਿਕਲ ਕੇ ਪੈਂਦੀਆਂ, ਭਾਗਾ ਤੇ ਚੰਦਰਾ।
ਜੀ।
ਹੁਣ ਉਸ ਟਾਈਮ ਨਹਿਰੂ ਨੇ ਇੱਕ ਕਮਜ਼ੋਰੀ ਵਿਖਾਈ ਉਸ ਸਮਝੌਤੇ ਦੇ ਵਿੱਚ, ਸ਼ਾਇਦ ਉਹਨੂੰ ਲੱਗਦਾ ਸੀ ਕੀ ਲੋੜ ਆ ਐਡੀ ਪਾਣੀ ਦੀ। ਇੱਕ ਉਹ ਪਾਣੀ ਦਾ ਉਹਨੂੰ ਸ਼ਾਇਦ ਉਹਦੇ ਦਿੱਲੀ ਦੇ ਲੀਡਰਾਂ ਨੂੰ ਮੁੱਲ ਹੀ ਨਹੀਂ ਪਤਾ ਸੀ। ਪੰਜਾਬ ਵਾਲੇ ਲੜਦੇ ਰਹੇ ਵੀ ਸਾਨੂੰ ਪਾਣੀ ਘੱਟ ਮਿਲ ਰਿਹਾ। ਤਾਂ ਇਹ ਉਦੋਂ ਇਹਨਾਂ ਨੇ ਉਹਨਾਂ ਨੂੰ ਪਾਣੀ ਉਹ ਛੱਡਤਾ ਤੇ ਉਹ ਪਾਣੀ ਰਾਜਸਥਾਨ ਨੂੰ ਵੈਸੇ ਤਾਂ ਦੇਣਾ ਸੀ ਉਹਨਾਂ ਦਾ, ਜਿਹੜੀਆਂ ਉਹ ਦੋ ਟ੍ਰਿਬਿਊਟਰੀਜ਼ ਦਾ, ਤੇ ਉਲਟਾ ਇਹਨਾਂ ਨੇ ਆਪਣਾ ਚੱਕ ਕੇ ਉਧਰ ਦੇਤਾ। ਹੁਣ ਜੇ ਲਿਆਉਂਦੇ ਵੀ ਆ, ਮਤਲਬ ਉਹ ਪਾਣੀ ਆ ਸਕਦਾ ਉਹਨਾਂ ਕੁ 5 ਮਿਲੀਅਨ ਏਕੜ ਫੁੱਟ ਪਾਣੀ, ਤਾਂ ਉਹਦਾ ਫੇਰ ਗੱਲ ਉੱਥੇ ਹੀ ਆਉਣੀ ਆ। ਪੰਜਾਬ ਨੂੰ ਇਸ ਟਾਈਮ ਪਾਣੀ ਦੀ ਬਹੁਤ ਲੋੜ ਆ। ਉਹ ਪਾਣੀ ਲਿਆਉਣ ਤੇ ਵੀ ਲੰਮਾ ਸਮਾਂ ਲੱਗਣਾ, ਕੋਈ ਇਹ ਇੱਕ ਦਿਨ ਦਾ ਪ੍ਰੋਜੈਕਟ ਤਾਂ ਨਹੀਂ, ਕੋਈ 10 ਸਾਲ 20 ਸਾਲ ਦਾ। ਨਾਲ ਗੱਲ ਇਹ ਆ ਵੀ ਪੰਜਾਬ ਨੂੰ ਉਹ ਪਾਣੀ ਜੇ ਤਾਂ ਪੰਜਾਬ ਨੂੰ ਦਿੰਦੇ ਆ, ਫਿਰ ਤਾਂ ਪੰਜਾਬ ਨੂੰ ਫਾਇਦਾ। ਪਹਿਲਾ ਪਾਣੀ ਜਿਹੜਾ ਪੰਜਾਬ ਦਾ ਰਾਜਸਥਾਨ ਨੂੰ ਜਾ ਰਿਹਾ, ਉਹਦੀ ਕੋਈ, ਜਿਵੇਂ ਤੁਸੀਂ ਰਾਇਲਟੀ ਦਾ ਜ਼ਿਕਰ ਕੀਤਾ, ਰਿਪੇਰੀਅਨ ਦਾ, ਉਹ ਕੋਈ ਮਿਲੇ। ਤੇ ਇਹ ਪਾਣੀ ਤੇ ਵੀ ਨਾਲ ਜਿੱਥੇ ਜਾ ਵੀ ਰਿਹਾ ਉੱਥੇ ਜ਼ਮੀਨਾਂ ਖੁੱਲ੍ਹਣ। ਇਹ ਜੇ ਆਪਾਂ ਇੱਕ ਫਾਇਦਾ ਹੋਊਗਾ ਤਾਂ, ਨਹੀਂ ਤਾਂ ਫਿਰ ਇਹ ਆ ਵੀ ਆਪਾਂ ਗੁਆਂਢ ਮੱਥੇ ਐਵੇਂ ਆਪਾਂ ਲੜੀ ਜਾਈਏ, ਪਾਈਪਲਾਈਨ ਕੋਈ ਪਾ ਕੇ ਤੀਜਾ ਲੈ ਜੇ।
ਤੀਜਾ ਪਾਣੀ ਤੀਜਾ ਲੈ ਜੇ।
ਉਹਦਾ ਆਪਾਂ ਨੂੰ ਕੋਈ ਫਾਇਦਾ, ਜੱਟਾਂ ਵਾਲੀ ਮੱਤ ਜਿਹੜੀ ਆਪਾਂ ਉਹ 'ਚ ਵੇਖੀਏ ਤਾਂ ਫਿਰ ਤਾਂ ਕੋਈ ਫਾਇਦਾ ਨਹੀਂ ਜੀ।
ਸੇਖੋਂ ਸਾਹਿਬ, ਇਹ ਜੇ ਆਪਾਂ ਇਹ ਗੱਲ ਕਰੀਏ, ਤੁਹਾਨੂੰ ਨਹੀਂ ਲੱਗਦਾ ਵੀ ਇਹ ਪਾਣੀ ਲਿਆਉਣਾ ਕੋਈ ਸੌਖਾ ਨਹੀਂ, ਅਸੰਭਵ ਆ?
ਪਹਿਲੀ ਗੱਲ ਤਾਂ ਅਸੰਭਵ ਆ ਪਾਣੀ ਨੂੰ ਉੱਥੋਂ ਮੋੜ ਕੇ ਲਿਆਉਣਾ, ਕਿਉਂਕਿ ਕੁਦਰਤੀ ਢਲਾਣਾਂ ਜਿਹੜੀਆਂ ਬਣੀਆਂ ਹੋਈਆਂ, ਉਹਦੇ ਤੋਂ ਵੱਖਰਾ ਕਰਨਾ ਹਰੀ ਸਰੀ ਦਾ ਕੰਮ ਨਹੀਂ ਹੁੰਦਾ ਤੇ ਸੌਖਾ ਕਾਰਜ ਵੀ ਨਹੀਂ ਹੈਗਾ। ਲੇਕਿਨ ਜੇ ਮੰਨ ਲਓ 1% ਨਹੀਂ, ਆਪਾਂ ਉਹਨੂੰ ਲਿਆਉਣ 'ਚ ਕਾਮਯਾਬ ਹੋ ਜਾਂਦੇ ਹਾਂ, ਹਾਂਜੀ, ਹਨਾ, ਫਿਰ ਇਹਦੀ ਸਹੀ ਵਰਤੋਂ ਕਿਵੇਂ, ਮਤਲਬ ਤੁਸੀਂ ਸਮਝਦੇ ਹੋ ਜਿਹਦੇ 'ਚ ਪੰਜਾਬ ਨੂੰ ਬੈਨੀਫਿਟ ਵੀ ਹੋਵੇ?
ਵੇਖੋ, ਪੰਜਾਬ ਦੇ ਨਹਿਰਾਂ ਦਾ ਨੈਟਵਰਕ ਉਹਦੇ ਨਾਲ ਹੀ ਡਿਵੈਲਪ ਕਰਨਾ ਪਊ।
ਹਾਂ, ਬਿਲਕੁਲ, ਜਿਹੜੀ ਲੋੜ ਆ।
ਹਾਂਜੀ, ਜਿਵੇਂ ਉਦੋਂ ਸਰਹੰਦ ਕਨਾਲ ਇੱਧਰ ਆਈ ਸੀ ਤਾਂ ਸਰਹੰਦ ਦਾ ਨੈਟਵਰਕ ਆਇਆ ਸੀਗਾ, ਉਵੇਂ ਹੀ ਹੋਰ ਨੈਟਵਰਕ ਜਿਹੜਾ ਸਰਹੰਦ ਫੀਡਰ ਬਣੀ ਸੀ, ਇਵੇਂ ਦਾ ਜਦੋਂ ਨੈਟਵਰਕ ਹੋਊਗਾ ਫੇਰ ਫਾਇਦਾ ਹੋਊਗਾ। ਉਹ ਤੁਹਾਡੀ ਗੱਲ ਇਹ ਆ ਵੀ ਲਿਆਉਣਾ ਹੀ ਪਹਿਲਾਂ ਤਾਂ ਅਸੰਭਵ ਦੀਂਹਦਾ ਇਹ ਚੀਜ਼। ਤੇ ਦੂਜੀ ਇਹਦੀ ਇਕੱਲੀ ਇਹੀ ਮਸਲਾ ਨਹੀਂਗਾ, ਇਹ ਜੇ ਟ੍ਰੀਟੀ ਤੋੜਦੇ ਆ ਤਾਂ ਜਿਹੜਾ ਝਨਾਅ ਤੋਂ 23% ਰਕਬਾ ਜਿਹੜਾ ਪਾਕਿ+ਸਤਾਨ ਦਾ ਇਹ 'ਚੋਂ ਸਿੰਜਿਆ ਜਾਂਦਾ, ਬਹੁਤ ਵੱਡੇ ਏਰੀਏ ਨੂੰ ਸਿੰਜਿਆ ਜਾਂਦਾ, ਤਾਂ ਕਿਤੇ ਨਾ ਕਿਤੇ ਇਹ ਲੜਾਈ ਦਾ ਕਾਰਨ ਵੀ ਬਣ ਸਕਦਾ, ਆਪਣੇ ਬਾਰਡਰ ਤੇ ਲੜਾਈ ਵੀ ਖੁੱਲ੍ਹ ਸਕਦੀ ਇਸ ਮਸਲੇ 'ਚ।
ਮਤਲਬ ਇਹ ਆਪਾਂ ਕਹੀਏ ਹਿੰਦ ਪਾਕ 'ਚ ਪਾਣੀ ਦੀ ਜੰਗ ਜਿਹੜੀ ਸ਼ੁਰੂ ਹੋਊਗੀ, ਉਹ ਯੁੱਧ ਦਾ ਰੂਪ ਲੈ ਸਕਦੀ ਹੈ।
ਹਾਂਜੀ, ਲੈ ਸਕਦੀ ਆ, ਉਹ ਵੀ ਲੈ ਸਕਦੀ ਆ। ਸੋ ਇਹ ਬਹੁਤ ਡੂੰਘਾ ਮਸਲਾ ਹੈਗਾ, ਇਹਨੂੰ ਬਹੁਤ ਡੂੰਘੇ ਤਰੀਕੇ ਨਾਲ ਹੱਲ ਕਰਨ ਦੀ ਲੋੜ ਆ।
ਬਿਲਕੁਲ, ਪਹਿਲੀ ਗੱਲ ਤਾਂ ਪਾਣੀਆਂ ਦੀ ਜਿਹੜੀ ਵੰਡ ਹੋਈ ਸੀ, ਅੰਤਰਰਾਸ਼ਟਰੀ ਮੁੱਦਾ ਹੈ, ਵਰਲਡ ਬੈਂਕ ਉਹਦੇ ਵਿੱਚ ਆ, ਇਹ ਤੇ ਹੀ ਵੱਡੇ ਵਿਵਾਦ ਖੜ੍ਹੇ ਹੋਣਗੇ, ਭਾਰਤ ਨੂੰ ਕਈਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਊਗਾ। ਹਾਂਜੀ। ਇਹ 'ਚ ਆਪਾਂ ਵੱਖ ਨਹੀਂ ਮੁੜ ਸਕਦੇ। ਸੈਕੰਡਲੀ, ਮੰਨ ਲਓ ਅਸੀਂ ਆਪਣੇ ਗੁੱਸੇ ਅਧੀਨ ਇਹ ਫੈਸਲਾ ਤੋੜ ਦਿੰਦੇ ਆ, ਉਹਨਾਂ ਚੁਣੌਤੀਆਂ ਦਾ ਸਾਹਮਣਾ ਕਰਕੇ ਪਾਣੀ ਲੈ ਵੀ ਆਉਣੇ ਆ, ਤਾਂ ਫਿਰ ਸਾਡਾ ਜਿਹੜਾ ਸਭ ਤੋਂ ਵਧੀਆ ਮੇਰੀ ਨਜ਼ਰ 'ਚ ਪੰਜਾਬ ਦੀ ਧਰਤੀ ਦੇ ਹੇਠਲੇ ਪਾਣੀ ਨੂੰ ਰੀਚਾਰਜ ਕਰਨ ਲਈ ਸਰਕਾਰ ਨੂੰ ਜਾਂ ਭਾਰਤ ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਕੋਈ ਪਹਿਲਾਂ ਯੋਜਨਾ ਬਣਾਉਣ ਦੀ ਲੋੜ ਮਹਿਸੂਸ ਨਹੀਂ ਤੁਸੀਂ ਕਰਦੇ?
ਇਹ ਦੇਖੋ, ਕੁਛ ਕੁ ਮੈਨੂੰ ਲੱਗਦਾ ਕੁਛ ਚੀਜ਼ਾਂ ਚੱਲ ਵੀ ਰਹੀਆਂ, ਜਿਵੇਂ ਸਰਹੰਦ ਕਨਾਲ ਦਾ ਜਿਵੇਂ ਮੈਂ ਪਹਿਲਾਂ ਜ਼ਿਕਰ ਕੀਤਾ ਨਾ ਜੀ, ਉਹਦੀ ਕਪੈਸਿਟੀ 3000 ਕਿਊਸਿਕ ਵਧਾਈ ਗਈ ਆ। ਇਹਦਾ ਮੈਂ ਹੋਰ ਤੁਹਾਨੂੰ ਦੱਸਦਾ, ਐਕਚੁਅਲ ਵਿੱਚ ਇਹਨਾਂ ਨੇ ਪਹਿਲਾਂ ਕੁਛ ਪਾਣੀ ਹਜੇ ਵੀ ਜਿਹੜਾ ਨਾ ਜੀ ਆਪਣੇ ਫੱਟਿਆਂ ਤੋਂ ਪਾਕਿ+ਸਤਾਨ ਨੂੰ ਜਾ ਰਿਹਾ, ਤਾਂ ਇਹਨਾਂ ਨੇ ਪਿੱਛੇ ਤੁਹਾਨੂੰ ਯਾਦ ਹੋਣਾ ਸਰ, ਰਾਜਸਥਾਨ ਫੀਡਰ ਦੇ ਵਿੱਚ ਪਾਣੀ ਲਿਜਾਣ ਦੀ ਇੱਕ ਪਾਲਿਸੀ ਸੀਗੀ, ਜਿਹਦੇ ਤੇ ਆਪਾਂ ਮਿਸਲ ਵੱਲੋਂ ਮੁੱਦਕੀ ਮੋਰਚਾ ਵੀ ਲੜਿਆ ਸੀ। ਉਦੋਂ ਇਹ ਸੀ ਵੀ 5000 ਕਿਊਸਿਕ ਪਾਣੀ ਉਹਦੇ ਵਿੱਚ ਦੀ ਹੋਰ ਲਿਜਾਣਾ ਚਾਹੁੰਦੇ ਸੀ ਰਾਜਸਥਾਨ ਨੂੰ। ਉਹ ਮੋਰਚੇ ਦੀ ਗੁਰੂ ਸਾਹਿਬ ਨੇ ਆਪਾਂ ਨੂੰ ਜਿੱਤ ਬਖਸ਼ੀ ਆ। ਉਹ 'ਚ ਉਹਦਾ ਅਸਰ ਇਹ ਪਿਆ ਵੀ ਉਹ 5000 ਕਿਊਸਿਕ ਰਾਜਸਥਾਨ ਨੂੰ ਜਾਣ ਦੀ ਬਜਾਏ ਜਿਵੇਂ 3000 ਕਿਊਸਿਕ ਤਾਂ ਹੁਣ ਪਿੱਛੇ ਆਪਾਂ ਖਬਰਾਂ 'ਚ ਆਇਆ ਸੀ ਵੀ ਸਰਹੰਦ ਕਨਾਲ ਜਿਹੜੀ ਰੋਪੜੋਂ ਨਿਕਲਦੀ, ਉਹਦਾ ਪਾਣੀ ਵਧਾਉਣ ਲੱਗਿਆ 3000 ਕਿਊਸਿਕ। ਤੇ ਹਾਂਜੀ।
ਪੰਜਾਬ ਨੂੰ ਸਿੱਧਮ ਸਿੱਧਾ। ਮਾਲਵੇ ਖਿੱਤੇ ਨੂੰ।
ਜੀ, ਦੂਜਾ ਇੱਕ ਜਿਹੜੀ ਮਾਲਵਾ ਨਹਿਰ ਪ੍ਰਪੋਜ਼ ਕਰੀ ਇਹਨਾਂ ਨੇ 2000 ਕਿਊਸਿਕ ਦੀ, ਮਤਲਬ ਉਸ ਤਰੀਕੇ ਨਾਲ ਜੇ ਇਵੇਂ ਆਉਂਦਾ ਤਾਂ ਫਾਇਦਾ। ਉਹ ਨਹਿਰ ਤੋਂ ਚਲੋ ਆਪਾਂ ਇਹ ਮੰਗ ਕੀਤੀ ਸੀ ਵੀ ਰਾਜਸਥਾਨ ਫੀਡਰ 'ਚੋਂ ਹੀ ਪਾਣੀ ਦੇ ਦਿਓ, ਜਿਵੇਂ ਗੰਗ ਕਨਾਲ 'ਚੋਂ ਵੀ ਆਪਾਂ ਨੂੰ ਪਾਣੀ ਮਿਲਦਾ ਵਾ ਪੰਜਾਬ ਦੇ ਵਿੱਚ ਕੁਛ ਏਰੀਏ 'ਚ, ਤਾਂ ਉਵੇਂ ਹੀ ਉੱਥੋਂ ਦੇ ਦੇਣ ਉਹ ਨਹਿਰ ਨਵੀਂ ਬਣਾਉਣ ਦੀ ਥਾਂ ਤੇ। ਜੇ ਤਾਂ ਜਿਹੜੀ ਪੰਜਾਬ ਸਰਕਾਰ ਆ ਉਹਨੂੰ ਪ੍ਰੋਪਰ ਤਰੀਕੇ ਨਾਲ ਯੂਟਿਲਾਈਜ਼ ਕਰੂਗੀ ਇਸ ਤਰੀਕੇ ਨਾਲ, ਤਾਂ ਪਹਿਲਾਂ ਤਾਂ ਇਹੀ ਪਾਣੀ ਜਿਹੜਾ ਪੰਜਾਬ ਦੇ ਵਿੱਚ ਹੋਣਾ ਚਾਹੀਦਾ।
ਜੇ ਉਹ ਆਉਂਦਾ ਤਾਂ ਉਹਦੇ ਨਾਲ ਨਹਿਰਾਂ ਦਾ ਨੈਟਵਰਕ, ਨਹਿਰਾਂ ਚੌੜੀਆਂ ਵੀ ਕਰੀਆਂ ਜਾ ਸਕਦੀਆਂ, ਹੋਰ ਵਧਾਇਆ ਜਾ ਸਕਦਾ, ਤਾਂ ਉਹਦਾ ਫਾਇਦਾ ਹੋ ਸਕਦਾ।
ਲੇਕਿਨ ਪਾਣੀ ਆਵੇ ਤਾਂ ਸਹੀ।
ਹਾਂਜੀ।
ਭਾਲਣ ਨੂੰ ਨਹੀਂ ਜਾਣ ਦਿੰਦੇ।
ਨਹੀਂ ਜਾਣ ਦਿੰਦੇ।
ਕਹਿਣ ਦਾ ਮਤਲਬ ਇਹ ਹੈ।
ਪਰ ਇਹ ਨਾ ਹੋਵੇ ਰਾਜਸਥਾਨ ਨੂੰ ਹੀ ਪਾ ਕੇ ਲੈ ਜਾਣ ਫਿਰ।
ਹਾਂ, ਪੰਜਾਬ ਤਾਂ ਫਿਰ ਵੇਂਹਦਾ ਹੀ ਰਹਿ ਜੇ।
ਆ ਵੇਂਹਦਾ ਹੀ ਰਹਿ ਜੇ ਵੀ ਆਪਾਂ ਐਵੇਂ ਲੜਦੇ ਰਹੀਏ ਬਸ।
ਆ ਜਿਹੜੀ ਇਹ ਜਲ ਸੰਧੀ ਟੁੱਟਣ ਜਾ ਰਹੀ ਹੈ, ਜੇ ਟੁੱਟਦੀ ਹੈ, ਇਹਦਾ ਫਾਇਦਾ ਕਿਤੇ ਨਾ ਕਿਤੇ ਜੇ ਪੰਜਾਬ ਚੋਂ ਪਾਣੀ ਹੋ ਕੇ ਅੱਗੇ ਨਿਕਲਣਾ, ਪੰਜਾਬ ਨੂੰ ਹੋਣਾ ਜ਼ਰੂਰੀ ਹੈ। ਇਦਾਂ ਦੀ ਜਿਹੜੀ ਪਾਣੀ ਦੀ ਨੀਤੀ ਜਾਂ ਪਾਣੀ ਦੀ ਵੰਡ ਹੋਣੀ ਚਾਹੀਦੀ ਹੈ। ਇਹ ਨਾ ਹੋਵੇ ਜਿਵੇਂ ਹੁਣ ਧਰਤੀ ਹੇਠਲਾ ਪਾਣੀ ਦਿਨੋਂ ਦਿਨ ਥੱਲੇ ਡਿੱਗਦਾ ਜਾ ਰਿਹਾ ਹੈ, ਪੰਜਾਬ ਜਿਹੜਾ ਉਹ ਰਾਜਸਥਾਨ ਤੋਂ ਹੀ ਬੁਰਾ ਹਾਲਾਤ ਬਣਨਗੇ ਜੇ ਇਦਾਂ ਦਾ ਮਾਹੌਲ ਹੋਇਆ ਤਾਂ। ਉਹ ਸੰਧੀ ਤੋਂ ਬਣਦਾ ਹਿੱਸਾ ਪੰਜਾਬ ਚੋਂ ਸਭ ਤੋਂ ਪਹਿਲਾਂ ਪੰਜਾਬ ਨੂੰ ਰਜਾਓ, ਵਾਧੂ ਪਾਣੀ ਕਿਤੇ ਆਸੇ-ਪਾਸੇ ਵਰਤੇ ਜਾਵੇ, ਇਦਾਂ ਦੀ ਕੋਈ ਢੰਗ ਨੀਤੀ?
ਇਹ ਆਏਂ ਆ ਜੀ, ਆਪਣੀ ਪੋਲੀਟੀਕਲ ਜਮਾਤ ਅੱਗੇ ਲੱਗ ਕੇ, ਜਿਹੜੇ ਭਾਵਾਂ ਦੀ ਸਰਕਾਰ ਆ, ਭਾਵਾਂ ਦੀ ਵਿਰੋਧੀ ਧਿਰਾਂ ਜਿੰਨੀਆਂ ਵੀ, ਉਹ ਇਹ ਗੱਲ ਨੂੰ ਚੱਕਣ ਵੀ ਜੇ ਤੁਸੀਂ ਤੋੜਦੇ ਆ, ਕਿਉਂਕਿ ਉਹਦਾ ਤੋੜਨ ਤੇ ਜਿਵੇਂ ਆਪਾਂ ਨੇ ਵੀ ਬਾਰਡਰ ਹੌਟ ਹੋ ਜਾਣਾ, ਲੜਾਈ ਦਾ ਮਸਲਾ ਵੀ ਖੜ੍ਹਾ ਹੋ ਜਾਣਾ, ਉਹ ਵੀ ਤਾਂ ਪੰਜਾਬ ਨੂੰ ਝੱਲਣਾ ਪੈਣਾ ਅਖੀਰ। ਤਾਂ ਜੇ ਤੋੜਦੇ ਆ, ਉਹ ਵੀ ਜਿਹੜੀਆਂ ਦੋ ਟ੍ਰਿਬਿਊਟਰੀਜ਼, ਉਹ ਪੰਜਾਬ, ਵੈਸੇ ਉਹ ਉਸ ਟਾਈਮ ਨਹਿਰੂ ਹੋਣਾਂ ਦੀ ਕਮਜ਼ੋਰੀ ਸੀ, ਉਹ ਪਾਣੀ ਇੱਧਰ ਹੀ ਆਉਣਾ ਸੀਗਾ, ਜਿਹੜੀਆਂ ਦੋ ਟ੍ਰਿਬਿਊਟਰੀਜ਼ ਦਾ, ਉਹ ਪਾਣੀ ਜੇ ਲੈ ਕੇ ਆਉਂਦੇ ਆ, ਮਤਲਬ ਉਹ ਪਾਣੀ ਪੰਜਾਬ ਨੂੰ ਮਿਲਣਾ ਚਾਹੀਦਾ। ਪੰਜਾਬ ਪਹਿਲਾਂ ਹੀ ਆਪਾਂ ਜੇ ਅੰਕੜੇ ਵੇਖੀਏ ਤਾਂ ਪੰਜਾਬ ਕੋਲ 17 ਕੁ ਸਾਲ ਦਾ ਪਾਣੀ ਬਚਿਆ, ਜ਼ਮੀਨੀ ਪਾਣੀ। ਉਹ ਆਪਣਾ ਜਦੋਂ ਪਾਣੀ ਨਹਿਰੀ ਪਾਣੀ ਪਊਗਾ ਤੇ ਉਹ ਦੁਬਾਰਾ ਤੋਂ ਰਿਚਾਰਜ ਹੋਣ ਲੱਗੂਗਾ ਪਾਣੀ, ਤਾਂ ਪਾਣੀ ਉੱਪਰ ਆਊ। ਇੱਕ ਨਹਿਰੀ ਪਾਣੀ ਦੇ ਨਾਲ ਜਿਵੇਂ ਪਣਾ ਆਉਂਦਾ, ਹੋਰ ਆਉਂਦਾ, ਜਿਹੜੀ ਆਪਣੀ ਫਰਟੀਲਿਟੀ ਹੈ ਜ਼ਮੀਨ ਦੀ ਘਟ ਗਈ ਆ, ਉਪਜਾਊ ਸ਼ਕਤੀ ਘਟ ਗਈ ਆ, ਉਹ ਵੀ ਪੂਰੀ ਹੋਊਗੀ। ਇਸ ਤਰੀਕੇ ਨਾਲ ਆਪਣਾ ਹੱਲ ਹੋ ਸਕਦਾ।
ਸੇਖੋਂ ਸਾਹਿਬ, ਇੱਕ ਤੋਂ ਹਟ ਕੇ ਆਪਾਂ ਗੱਲ ਕਰੀਏ ਵੀ ਜਿਵੇਂ ਹੁਣੇ ਹੁਣੇ ਭਾਰਤ ਨੇ ਪਾਕਿਸਤਾਨ ਨਾਲ ਸਾਰੇ ਸਬੰਧ ਤੋੜ ਲਏ, ਜਿਹੜੇ ਵਪਾਰਕ ਰਸਤੇ ਸੀ, ਵਪਾਰ ਸੀ, ਉਹ ਵੀ ਬੰਦ ਕਰ ਦਿੱਤਾ ਤੇ ਜਿਹੜੇ ਆਉਣ ਜਾਣ ਦੇ ਨਾਗਰਿਕਤਾ ਦੇ ਸੀ, ਜਿਨ੍ਹਾਂ ਕੋਲ ਵੀਜ਼ੇ ਮਿਲੇ ਸੀ, ਉਹ ਵੀ ਰੱਦ ਕਰ ਦਿੱਤੇ। ਇਹ ਤਾਂ ਪੰਜਾਬ ਤੇ ਜਿਹੜਾ ਸਿੱਧਮ ਸਿੱਧਾ ਅਸਰ ਇਸ ਜਿਹੜੇ ਪਹਿਲਗਾਮ ਜਿਹੜਾ ਅੱਤਵਾਦੀ ਹਮਲਾ ਹੋਇਆ, ਉਹਦੇ ਤੇ ਵਪਾਰਕ ਸਥਿਤੀ ਤੇ, ਸਮਾਜਿਕ ਤੇ, ਸਾਡੇ ਧਾਰਮਿਕ ਤੇ ਵੀ ਇਹਦਾ ਅਸਰ ਸਿੱਧਮ ਦਿਖਿਆ। ਲੇਕਿਨ ਜਿਹੜੀ ਅਕਸਰ ਗੱਲ ਵਿਵਾਦਾਂ 'ਚ ਮਾਮਲੇ ਉੱਠਦੇ ਰਹਿੰਦੇ ਆ, ਜਿਹੜਾ ਵਪਾਰ ਪਾਕਿਸਤਾਨ ਨਾਲ ਹੋਰ ਤਰੀਕਿਆਂ ਨਾਲ ਹੀ ਹੁੰਦਾ, ਕੀ ਭਾਰਤ ਸਰਕਾਰ ਉਹਨੂੰ ਵੀ ਬੰਦ ਕਰੂਗੀ? ਇਹ ਸਵਾਲ ਬੜਾ ਲੋਕਾਂ ਦੇ ਜ਼ਿਹਨ 'ਚ ਖੜ੍ਹਾ ਹੋਇਆ ਹੈ।
ਦੇਖੋ, ਪਹਿਲਾਂ ਤਾਂ ਜਿਹੜਾ ਹਮਲਾ ਹੋਇਆ ਜੀ, ਉਹਦੀ ਜਿੰਨੀ ਨਿੰਦਾ ਕਰ ਸਕੀਏ ਉਨੀ ਥੋੜ੍ਹੀ ਆ। ਬਹੁਤ ਹੀ ਮਤਲਬ ਘਟੀਆ ਕਰਤੂਤ ਕੀਤੀ ਜਿਨ੍ਹਾਂ ਨੇ, ਬਹੁਤ ਹੀ ਬੁਜ਼ਦਿਲਾਨਾ ਕੰਮ ਕਰਿਆ ਤੇ ਬਹੁਤ ਹੀ ਨਿਹੱਥੇ ਬੰਦਿਆਂ ਦਾ ਕੋਈ ਕਸੂਰ ਨਹੀਂ ਹੁੰਦਾ ਗਾ ਉਹਦੇ ਵਿੱਚ। ਤੇ ਇਹ ਜਦੋਂ ਵੀ ਇਹ ਚੱਕਰ ਪੈਂਦਾ ਜੀ, ਸਾਰੀ ਗਾਜ ਹਮੇਸ਼ਾ ਪੰਜਾਬ ਤੇ ਹੀ ਡਿੱਗਦੀ ਆ। ਆਪਣੇ ਕਿੰਨੇ ਗੁਰੂ ਘਰ, ਗੁਰੂ ਸਥਾਨ ਉੱਧਰ ਬੈਠੇ, ਆਪਾਂ ਨਿੱਤ ਅਰਦਾਸਾਂ ਕਰਦੇ ਆ। ਹੁਣ ਆਪਣੇ ਬਹੁਤ ਸੰਗਤ ਜਾਣ ਲੱਗ ਗਈ ਸੀ ਗੁਰੂ ਘਰਾਂ ਨੂੰ, ਉਹਨਾਂ ਨੂੰ ਰੋਕ ਲੱਗ ਜਾਣੀ ਆ। ਤੇ ਜਿਹੜਾ ਆਪਣਾ ਕੋਰੀਡੋਰ ਆ ਕਰਤਾਰਪੁਰ ਸਾਹਿਬ ਵਾਲਾ ਲਾਂਘਾ, ਉਹਦਾ ਵੀ ਹਜੇ ਆਪਾਂ ਨੂੰ ਨਹੀਂ ਪਤਾ ਵੀ ਉਹਨੂੰ ਚਾਲੂ ਰੱਖਣਗੇ ਕਿ ਬੰਦ ਕਰਨਗੇ। ਤੇ ਵਪਾਰ ਤਾਂ ਹਮੇਸ਼ਾ ਹੀ ਜਿਹੜਾ ਉਹ ਚੱਲਦਾ ਪੰਜਾਬ ਰਾਹੀਂ ਘੱਟ ਚੱਲਦਾ, ਇਹ ਗੁਜਰਾਤ ਰਾਹੀਂ ਵੱਧ ਕਰਦੇ ਆ। ਵਪਾਰ ਚੱਲਦਾ ਹੈਗਾ, ਥਰਡ ਪਾਰਟੀ ਰਾਹੀਂ ਚੱਲ ਜਾਂਦਾ, ਉੱਥੋਂ ਦੁਬਈ ਭੇਜ ਕੇ ਫਿਰ ਚਲਾ ਦਿੰਦੇ ਆ। ਤੇ ਇਹ ਕੇਂਦਰ ਨੂੰ ਇਹ ਸੋਚਣਾ ਚਾਹੀਦਾ ਵੀ ਪੰਜਾਬ ਨੂੰ ਹਰੇਕ ਪਾਸੇ ਕਿਉਂ ਮਾਰਦੇ ਆ।
ਅਸੀਂ ਨਹੀਂ ਆਂਹਦੇ ਵੀ ਪਾਕਿਸਤਾਨ ਨਾਲ ਲੜਾਈ ਹੈ, ਕਿਉਂਕਿ ਜੇ ਪਾਕਿਸਤਾਨ ਨੇ ਇਹ ਕੰਮ ਕਰਿਆ ਤਾਂ ਠੀਕ ਆ, ਉਹਦਾ ਜਵਾਬ ਦੇਣਾ ਬਣਦਾ, ਮੂੰਹ ਤੋੜ ਜਵਾਬ ਦੇਣਾ ਬਣਦਾ। ਇਹ ਐਂ ਨਹੀਂ ਵੀ ਆਪਣੇ ਨਾਗਰਿਕ ਕੋਈ ਵੀ ਨਿਹੱਥੇ ਬੰਦੇ ਮਾਰ ਜਾਓ, ਠੀਕ ਆ, ਤੁਹਾਡੀ ਲੜਾਈ ਆ, ਉਹ ਸਿੱਧੀ ਹੋ ਕੇ ਲੜ ਲੇ। ਜੇ ਹਿੰਦੁਸਤਾਨ ਨਾਲ ਕੋਈ ਲੜਾਈ ਲੜਨੀ, ਸਿੱਧੀ ਲੜੇ, ਇਹ ਥੋੜ੍ਹਾ ਵੀ ਤੁਸੀਂ ਨਿਹੱਥੇ ਬੰਦਿਆਂ ਤੇ ਮਾਰ ਜਾਓ। ਪਰ ਉਹ ਪੰਜਾਬ ਦੀ ਲੀਡਰਸ਼ਿਪ ਨੂੰ ਵੀ ਤਕੜੇ ਹੋ ਕੇ ਸੁਨੇਹਾ ਦੇਣਾ ਪਊ ਵੀ ਹਰੇਕ ਲੜਾਈ 'ਚ ਤੁਸੀਂ ਪੰਜਾਬ ਨੂੰ ਹੀ ਨਾ ਮਾਰੋ। ਪੰਜਾਬ ਦੀ ਆਰਥਿਕਤਾ ਅੱਗੇ ਥੱਲੇ ਚਲੀ ਗਈ ਆ, ਕਿਉਂਕਿ ਬਾਰਡਰ ਤੇ ਬੈਠੇ ਆ, ਵਪਾਰ ਕੋਈ ਚੱਲਦਾ ਨਹੀਂ। ਵਪਾਰ ਚੱਲੂ ਤਾਂ ਸਾਡੀ ਆਰਥਿਕਤਾ ਚੱਲੂਗੀ। ਸੋ ਇਹ ਲੋੜ ਆ ਜੀ, ਪੋਲੀਟੀਕਲ ਜਮਾਤ ਦੀ ਲੋੜ ਆ ਬੋਲਣ ਦੀ।
ਹਾਂ, ਬਿਲਕੁਲ, ਸਮੇਂ ਦੀ ਮੰਗ ਆ ਕਿ ਜੇ ਪਾਕਿਸਤਾਨ ਨਾਲ ਸੰਬੰਧ ਤੋੜੇ ਆ ਤਾਂ ਸਮੁੱਚੇ ਤੌਰ ਤੇ ਟੁੱਟਣੇ ਚਾਹੀਦੇ ਆ। ਹੋਰਾਂ ਪੱਖਾਂ ਤੋਂ ਵੀ, ਹੋਰਾਂ ਢੰਗ ਤਰੀਕਿਆਂ ਨਾਲ ਵੀ ਜਿਹੜਾ ਸਾਡਾ ਸਮਾਨ ਪਾਕਿਸਤਾਨ 'ਚ ਜਾਂਦਾ ਜਾਂ ਉੱਧਰੋਂ ਆਉਂਦਾ, ਉਹ ਤੇ ਵੀ ਰੋਕ ਲੱਗਣੀ ਚਾਹੀਦੀ ਹੈ। ਸਿਰਫ ਜਿਹਦਾ ਸਿੱਧਮ ਸਿੱਧਾ ਪੰਜਾਬ ਵਾਲੇ ਬਾਰਡਰਾਂ ਤੇ ਅਸਰ ਪੈਂਦਾ, ਉਹ ਨਹੀਂ, ਭਾਰਤ ਦੇ ਕਿਸੇ ਵੀ ਕੋਨੇ ਤੋਂ, ਭਲਾ ਗੁਜਰਾਤ ਹੋਵੇ, ਬੰਬੇ ਹੋਵੇ, ਸਮੁੰਦਰ ਰਸਤਾ ਹੋਵੇ, ਹਵਾਈ ਰਸਤਾ ਹੋਵੇ, ਭਲਾ ਦੁਬਈ ਰਾਹੀਂ ਹੋਵੇ, ਕੋਈ ਵੀ ਚੀਜ਼ ਮੇਡ ਇਨ ਇੰਡੀਆ ਜਿਹੜੀ ਉਹ ਪਾਕਿਸਤਾਨ 'ਚ ਨਹੀਂ ਵੜਨੀ ਚਾਹੀਦੀ ਤੇ ਨਾ ਉਹ ਪਾਕਿਸਤਾਨ ਮੇਡ ਇੰਡੀਆ 'ਚ ਆਉਣੀ ਚਾਹੀਦੀ ਹੈ, ਜੇ ਅਸੀਂ ਵਾਕਈ ਉਹਨਾਂ ਨੂੰ ਆਪਣਾ ਰੋਸ ਦਿਖਾਉਣਾ। ਹਾਂਜੀ। ਤੇ ਜੇ ਆਪਾਂ ਥੁੱਕ ਨਾਲ ਵੜੇ ਹੀ ਪਕਾਉਣੇ ਆ, ਲਾਲਾ ਲਾਲਾ ਕਰਕੇ ਜਿਹੜੇ ਸਿੱਧੇ ਰਸਤੇ ਹੈਗੇ ਆ ਪੰਜਾਬ ਦੇ ਵਿੱਚੋਂ ਪੈਂਦੇ ਆ, ਪਾਕਿਸਤਾਨ ਨਾਲ ਜੁੜਦੇ, ਜੇ ਉਹਨਾਂ ਨੂੰ ਹੀ ਬੰਦ ਕਰਨਾ ਤੇ ਮੇਰੇ ਖਿਆਲ 'ਚ ਕੋਈ ਬਹੁਤਾ ਅਸਰ ਹੋਣ ਵਾਲਾ ਜਾਂ ਗੁੱਸਾ ਦਿਖਾਉਣ ਵਾਲਾ ਇਹ 'ਚ ਕੋਈ ਰਿਜ਼ਲਟ ਦੇਖਣ ਨੂੰ ਨਹੀਂ ਮਿਲੇਗਾ।
ਹਾਂਜੀ, ਬਿਲਕੁਲ ਤੁਹਾਡੀ ਗੱਲ ਸਹੀ ਹੈ ਜੀ।
ਹਾਂ, ਬਿਲਕੁਲ ਮਿੱਤਰੋ, ਅੱਜ ਆਪਾਂ ਸੇਖੋਂ ਸਾਹਿਬ ਨਾਲ ਗੱਲ ਕੀਤੀ ਆ, ਜਿਹੜੀ ਸਿੰਧੂ ਜਲ ਸੰਧੀ ਜਿਹੜੀ ਸਸਪੈਂਡ ਕੀਤੀ ਗਈ ਆ, ਉਹਦੇ ਨੂੰ ਮੁੱਖ ਰੱਖ ਕੇ ਆਪਾਂ ਗੱਲ ਕੀਤੀ ਆ, ਉਹਦਾ ਪੰਜਾਬ ਤੇ ਕੀ ਪ੍ਰਭਾਵ ਪੈਣ ਵਾਲਾ, ਉਹਦਾ ਪੰਜਾਬ ਨੂੰ ਲਾਭ ਹੋਊਗਾ ਜਾਂ ਮੰਨ ਲਓ ਖੁਸ਼ਖਬਰੀ ਆ ਜਾਂ ਚੇਤਾਵਨੀ ਜਾਂ ਤਬਾਹੀ ਹੋਊਗੀ। ਇਸ ਕਰਕੇ ਇਹ ਅਜੇ ਗਰਭ ਦੇ ਵਿੱਚ ਆ। ਪਹਿਲੀ ਗੱਲ ਤਾਂ ਪਾਣੀ ਦਾ ਆਉਣਾ ਰੋਕਣਾ ਹੀ ਬੜਾ ਵੱਡਾ ਫੈਸਲਾ, ਅੰਤਰਰਾਸ਼ਟਰੀ ਮੁੱਦਾ। ਵਿਦੇਸ਼ਾਂ ਤੋਂ, ਦੇਸ਼ਾਂ ਵਿਦੇਸ਼ਾਂ ਦੀਆਂ ਜਿਹੜੀਆਂ, ਖਾਸ ਤੌਰ ਤੇ ਵਰਲਡ ਬੈਂਕ ਇਹਦੇ ਵਿੱਚ ਦਖਲਅੰਦਾਜ਼ੀ ਕਰੇਗੀ, ਹੋ ਸਕਦਾ ਇਹਨੂੰ ਅਮਲੀ ਰੂਪ ਨਾ ਮਿਲੇ। ਲੇਕਿਨ ਜੇ ਭਾਰਤ ਆਪਣਾ ਅਮਲੀ ਰੂਪ ਦੇਣ 'ਚ ਕਾਮਯਾਬ ਹੁੰਦਾ ਤਾਂ ਪੰਜਾਬ ਨੂੰ ਉਹਦਾ ਹਿੱਸਾ ਮਿਲਣਾ ਬਹੁਤ ਜ਼ਰੂਰੀ ਹੈ। ਧਰਤੀ ਹੇਠਲੇ ਪਾਣੀ ਨੂੰ ਰੀਚਾਰਜ ਕਰਨ ਲਈ ਜਗ੍ਹਾ ਜਗ੍ਹਾ ਤੇ ਡੈਮ ਬਣਾਉਣੇ ਪੈਣਗੇ। ਇੱਦਾਂ ਦੀਆਂ ਜਿਹੜੀਆਂ ਯੋਜਨਾਵਾਂ ਪੰਜਾਬ ਸਰਕਾਰ ਨੂੰ, ਭਾਰਤ ਸਰਕਾਰ ਨੂੰ ਪਹਿਲਾਂ ਸੋਚ ਲੈਣੀਆਂ ਚਾਹੀਦੀਆਂ ਤੇ ਪੰਜਾਬ ਦੇ ਪਾਣੀ ਨੂੰ ਰੀਚਾਰਜ ਕਰਨ ਉਪਰੰਤ ਵਾਧੂ ਪਾਣੀ ਗੁਆਂਢੀ ਸੂਬਿਆਂ ਨੂੰ ਵੀ ਮਿਲ ਜੇ ਤਾਂ ਕੋਈ ਹਰਜ ਨਹੀਂ, ਇਹਦਾ ਲਾਭ ਹੀ ਲਾਭ ਹੋਊਗਾ। ਤੇ ਅੱਜ ਇਸੇ ਵਿਸ਼ੇ ਤੇ ਆਪਾਂ ਸੇਖੋਂ ਸਾਹਿਬ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਬੜਾ ਸੋਹਣਾ ਵਿਸਥਾਰ ਦਿੱਤਾ ਹੈ। ਤੇ ਆਉਣ ਵਾਲੇ ਦਿਨਾਂ 'ਚ ਆਪਾਂ ਫਿਰ ਵੀਰ ਹੋਰਾਂ ਦੇ ਲੈ ਕੇ ਤੁਹਾਡੇ ਰੂਬਰੂ ਹੋਵਾਂਗੇ। ਤੇ ਮੈਂ ਧੰਨਵਾਦ ਕਰਦੇ ਹਾਂ ਸੇਖੋਂ ਸਾਹਿਬ, ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।